ਤੁਹਾਨੂੰ ਮਿਲ ਗਏ ਸੀ ਉਮੀਦਵਾਰ? ਦੱਸਿਆ ਜਾ ਰਿਹਾ ਕਿ ਤੁਹਾਡੀ ਪਾਰਟੀ ਨੂੰ ਵੀ ਦੂਜੀ ਪਾਰਟੀਆਂ ਦੋਸ਼ ਲਾ ਰਹੀਆਂ, ਅਕਾਲੀ ਦਲ ਨੂੰ ਤਾਂ ਕੋਈ ਉਮੀਦਵਾਰ ਹੀ ਨਹੀਂ ਮਿਲ ਰਿਹਾ।
ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ ਕਿ ਪੰਦਰਾਂ ਉਮੀਦਵਾਰ ਵਧੀਆ ਚੋਣ ਕੀਤੀ ਹੈ, ਜਿਹੜੇ ਜਿੱਤਣ ਵਾਲੇ ਉਮੀਦਵਾਰ ਹੈ ਉਹਨਾਂ ਨੂੰ ਅਸੀਂ ਟਿਕਟਾਂ ਦਿੱਤੀਆਂ। ਦੂਜੀਆਂ ਪਾਰਟੀਆਂ ਬੌਖਲਾਹਟ 'ਚ ਆ ਕੇ ਕੋਈ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈ ਰਿਹਾ।
ਆਮ ਆਦਮੀ ਪਾਰਟੀ ਕਹਿੰਦੀ ਸਾਡੇ ਕੰਮ ਬੋਲਦੇ ਨੇ।
ਜਿਹਨੇ ਕੰਮ ਕਰੇ ਹੁੰਦੇ ਉਹਨੂੰ ਬੋਰਡ ਲਾਉਣ ਦੀ ਲੋੜ ਨਹੀਂ ਪੈਂਦੀ, ਉਹ ਲੋਕਾਂ ਦੇ ਦਿਲਾਂ 'ਚ ਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਲੋਕ ਯਾਦ ਕਰਦੇ ਆ। ਆ ਤੁਹਾਡੇ ਸਾਹਮਣੇ ਜਿਹੜੇ ਡਬਲ ਰੋਡ ਬਣੇ ਆ ਨਾ, ਜਾਂ ਨਿਊ ਚੰਡੀਗੜ੍ਹ ਲਾ ਲਓ, ਜੇ ਅੱਜ ਬਣਿਆ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਦੇਣ ਹੈ।
ਤੁਹਾਡੇ ਪ੍ਰਧਾਨ ਦੇ ਉੱਤੇ ਵੀ ਇਲਜ਼ਾਮ ਲੱਗ ਰਹੇ ਨੇ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਏਆਈ ਨਾਲ ਰਿਕਾਰਡਿੰਗ ਬਣਾਤੀ, ਚਲਾਤੀ ਆਪਣੇ ਪੇਜ ਦੇ ਉੱਤੇ, ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ, ਕਾਰਵਾਈ ਦੀ ਤਿਆਰੀ ਹੋ ਰਹੀ ਹੈ ਸੁਖਬੀਰ ਬਾਦਲ, ਤੁਹਾਨੂੰ ਪਤਾ ਹੈ?
ਜੋ ਗੱਲ ਜਨਤਕ ਕੀਤੀ ਹੈ ਉਹ ਬਿਲਕੁਲ ਸੱਚੀ ਔਰ ਕੋਈ ਉਹ ਬੇਬੁਨਿਆਦ ਨਹੀਂ ਹੈਗੀ। ਅੱਜ
ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣੇ ਕਾਗਜ਼ ਜਮ੍ਹਾਂ ਕਰਵਾ ਰਹੇ ਨੇ। ਤਾਂ ਇਸ ਨੂੰ ਲੈ ਕੇ ਪਾਰਟੀਆਂ ਦੇ ਵੱਖ-ਵੱਖ ਤਰ੍ਹਾਂ ਦੇ ਬਿਆਨ ਵੀ ਆ ਰਹੇ ਨੇ ਕਿ ਕਈ ਪਾਰਟੀਆਂ ਨੂੰ ਤਾਂ ਉਮੀਦਵਾਰ ਹੀ ਨਹੀਂ ਮਿਲ ਰਹੇ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਵੀਡੀਓ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਸਾਡੇ ਧੱਕਾ ਹੋ ਰਿਹਾ ਹੈ, ਕਿਉਂਕਿ ਕੱਲ੍ਹ ਘਨੌਰ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਸਾਰੀ ਝਿੰਜਰ ਵੱਲੋਂ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਜਿਹੜੇ ਉਮੀਦਵਾਰ ਦੇ ਡਾਕੂਮੈਂਟਰੀ ਪਾੜੇ ਜਾ ਰਹੇ ਨੇ। ਸਾਡੇ ਨਾਲ ਪ੍ਰਵਿੰਦਰ ਸੋਹਾਣਾ ਨੇ, ਜੋ ਕਿ ਬਲਾਕ ਕਮੇਟੀ ਪਹੁੰਚੇ ਨੇ, ਆਪਣੇ ਜਿਹੜੇ ਉਮੀਦਵਾਰਾਂ ਦੇ ਕਾਗਜ਼ ਜਮ੍ਹਾਂ ਕਰਾ ਰਹੇ ਨੇ ਉਹਨਾਂ ਨੂੰ ਹੌਸਲਾ ਦੇਣ ਵਾਸਤੇ। ਸੋਹਾਣਾ ਸਾਹਿਬ, ਤੁਹਾਨੂੰ ਮਿਲ ਗਏ ਸੀ ਉਮੀਦਵਾਰ? ਦੱਸਿਆ ਜਾ ਰਿਹਾ ਕਿ ਤੁਹਾਡੀ ਪਾਰਟੀ ਨੂੰ ਵੀ ਦੂਜੀ ਪਾਰਟੀਆਂ ਦੋਸ਼ ਲਾ ਰਹੀਆਂ, ਅਕਾਲੀ ਦਲ ਨੂੰ ਤਾਂ ਕੋਈ ਉਮੀਦਵਾਰ ਹੀ ਨਹੀਂ ਮਿਲ ਰਿਹਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ। ਸਾਡੇ ਆ ਤੁਹਾਡੇ ਸਾਹਮਣੇ ਹੀ ਹੈ ਸਾਡੀ ਸਾਰੀ ਲੀਡਰਸ਼ਿਪ, ਖੇੜਾ ਸਾਹਿਬ ਖੜੇ ਹੈ, ਸ਼ਾਮ ਲਾਲ ਜੀ ਖੜੇ ਹੈ ਤੇ ਸਾਡੇ ਦਿਲਬਾਗ ਸਿੰਘ ਜੀ ਮੀਆਂਪੁਰ ਸਾਹਿਬ ਖੜੇ ਹੈ। ਸਾਰੀ ਟੀਮ ਨੇ ਰਲ ਮਿਲ ਕੇ ਪੰਦਰਾਂ ਉਮੀਦਵਾਰ ਤੀਹ ਤਿਆਰ ਕਰੇ ਅਸੀਂ, ਉਹਨਾਂ ਦੇ ਪੰਦਰਾਂ ਕਵਰਿੰਗ ਹੋ ਗਏ ਔਰ ਉਦੋਂ ਵੀ ਸਾਡੇ ਨਾਲ ਉਹ ਕੋਲ ਹੋਰ ਉਮੀਦਵਾਰ ਸੀਗੇ, ਪਰ ਜਿਹੜੇ ਵਧੀਆ ਚੋਣ ਕੀਤੀ ਹੈ, ਜਿਹੜੇ ਜਿੱਤਣ ਵਾਲੇ ਉਮੀਦਵਾਰ ਹੈ ਉਹਨਾਂ ਨੂੰ ਅਸੀਂ ਟਿਕਟਾਂ ਦਿੱਤੀਆਂ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਬੌਖਲਾਹਟ ਚ ਆ ਕੇ ਕੋਈ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈ ਰਿਹਾ, ਕੋਈ ਕਾਗਜ਼ ਖੋਹਣ ਤੱਕ ਜਾ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਇਸ ਟਾਕਰੇ ਦੇ ਲਈ, ਕਿਉਂਕਿ ਤੁਸੀਂ ਪਿਛਲੀ ਤਰਨ ਤਾਰਨ ਜਿਮਨੀ ਚੋਣ ਲਾ ਲਓ ਤੇ ਅੱਜ ਵਾਲੀਆਂ ਚੋਣਾਂ ਲਾ ਲਓ, ਤਾਂ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਨੇ ਤਹੱਈਆ ਕਰ ਲਿਆ ਕਿ ਯਾਰ ਪੰਜਾਬ 'ਚ ਜਿਹੜੀ ਅੱਜ ਸਰਕਾਰ ਲਾਅ ਐਂਡ ਆਰਡਰ ਤੇ ਫੇਲ ਹੋ ਗਈ, ਜਿਹੜੀ ਸਰਕਾਰ ਪੰਜਾਬੀਆਂ ਨਾਲ ਝੂਠੇ ਵਾਅਦੇ ਕਰਕੇ ਸੱਤਾ 'ਚ ਆਈ ਹੈ, ਇਹਨੂੰ ਲਾਂਭੇ ਕਰਨਾ, ਔਰ ਉਹਦਾ ਮੁੱਢ ਪਹਿਲਾਂ ਤਰਨ ਤਾਰਨ ਤੇ ਹੁਣ ਆ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਇਹ ਬੰਨਣਗੀਆਂ।
ਆਮ ਆਦਮੀ ਪਾਰਟੀ ਕਹਿੰਦੀ ਸਾਡੇ ਕੰਮ ਬੋਲਦੇ ਨੇ, ਸਾਡੇ ਇੰਨੇ ਇੰਨੇ ਫਲੈਕਸ ਐਵੇਂ ਨਹੀਂ ਲੱਗੇ, ਅਸੀਂ ਕੰਮ ਕੀਤੇ ਨੇ, ਲੋਕਾਂ ਜਾ ਰਹੇ ਹਾਂ, ਲੋਕ ਰਿਪੀਟ ਕਰਨਗੇ ਦੋ ਹਜ਼ਾਰ ਸਤਾਈ ਚ ਵੀ ਸਰਕਾਰ, ਇਹ ਤਾਂ ਬਲਾਕ ਸੰਮਤੀ ਦਾ ਕੁਝ ਵੀ ਨਹੀਂ।
ਦੇਖੋ, ਜਿਹਨੇ ਕੰਮ ਕਰੇ ਹੁੰਦੇ ਉਹਨੂੰ ਬੋਰਡ ਲਾਉਣ ਦੀ ਲੋੜ ਨਹੀਂ ਪੈਂਦੀ, ਉਹ ਲੋਕਾਂ ਦੇ ਦਿਲਾਂ 'ਚ ਹੁੰਦਾ। ਤੇ ਅੱਜ ਵੀ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਲੋਕ ਯਾਦ ਕਰਦੇ ਆ। ਆ ਤੁਹਾਡੇ ਸਾਹਮਣੇ ਜਿਹੜੇ ਡਬਲ ਰੋਡ ਬਣੇ ਆ ਨਾ, ਜਿੰਨੇ ਵੀ ਰੋਡ ਕਨੈਕਟੀਵਿਟੀ ਲਾ ਲਓ ਜਾਂ ਨਿਊ ਚੰਡੀਗੜ੍ਹ ਲਾ ਲਓ, ਜੇ ਅੱਜ ਬਣਿਆ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਦੇਣ ਹੈ, ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਜਿਹਨੂੰ ਲੋਕ ਅੱਜ ਯਾਦ ਕਰ ਰਹੇ ਆ। ਇਹ ਬੋਰਡ ਲਾ ਕੇ ਫੋਕੀ ਸ਼ੋਹਰਤ ਹਾਸਲ ਕਰਕੇ ਇਹ ਲੰਮਾ ਸਮਾਂ ਨਹੀਂ ਚੱਲਦਾ। ਇਹ ਜਿਹੜਾ ਚੱਲਣਾ ਸੀ ਚੱਲ ਗਿਆ ਤੀਰ, ਹੁਣ ਨਹੀਂ ਚੱਲਣਾ ਹੈ।
ਤੁਹਾਡੇ ਪ੍ਰਧਾਨ ਦੇ ਉੱਤੇ ਵੀ ਇਲਜ਼ਾਮ ਲੱਗ ਰਹੇ ਨੇ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਏਆਈ ਨਾਲ ਰਿਕਾਰਡਿੰਗ ਬਣਾਤੀ, ਚਲਾਤੀ ਆਪਣੇ ਪੇਜ ਦੇ ਉੱਤੇ, ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ, ਕਾਰਵਾਈ ਦੀ ਤਿਆਰੀ ਹੋ ਰਹੀ ਹੈ ਸੁਖਬੀਰ ਬਾਦਲ, ਤੁਹਾਨੂੰ ਪਤਾ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਜੋ ਗੱਲ ਜਨਤਕ ਕੀਤੀ ਹੈ ਉਹ ਬਿਲਕੁਲ ਸੱਚੀ ਔਰ ਕੋਈ ਉਹ ਬੇਬੁਨਿਆਦ ਨਹੀਂ ਹੈਗੀ। ਅੱਜ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਉਹ ਜਿਹੜੀ ਕਲਿੱਪ ਹੈ ਉਹ ਸਾਡੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਥੇ ਅੱਜ ਪੇਸ਼ ਵੀ ਹੋ ਰਹੀ ਹੈ ਔਰ ਉਸ ਅਸੀਂ ਉਹਦੀ ਮੰਗ ਕਰ ਰਹੇ ਹਾਂ ਵੀ ਜੇ ਪੁਲਿਸ ਪ੍ਰਸ਼ਾਸਨ ਇਹ ਗੱਲਾਂ ਕਰ ਰਿਹਾ ਜਿਹੜਾ, ਕਿਉਂਕਿ ਜੇ ਉਹ ਸੱਚੀ ਹੈ ਤਾਂ ਅਸੀਂ ਤਾਂ ਹਾਈ ਕੋਰਟ ਗਏ ਹਾਂ। ਔਰ ਤੁਸੀਂ ਇਹ ਦੇਖਿਓ ਵੀ ਪਹਿਲਾਂ ਜਿਹੜਾ ਧੱਕਾ ਇਹਨਾਂ ਨੇ ਤਰਨ ਤਾਰਨ ਕਰਿਆ, ਹੁਣ ਇਹ ਪੰਜਾਬ 'ਚ ਕਰਨਾ ਚਾਹ ਰਹੇ ਸੀਗੇ। ਇਹਦੇ ਨਾਲੋਂ ਤੁਸੀਂ ਉਹੀ ਕਹਿ ਦਿਓ ਵੀ ਯਾਰ ਵੀ ਇਲੈਕਸ਼ਨ ਅਸੀਂ ਜਿੱਤਣਾ ਜਾਂ ਅਸੀਂ ਬਣਾਉਣੇ ਆ ਤਾਂ ਬਣਾ ਲਓ, ਦੂਜਿਆਂ ਦੇ ਕਾਗਜ਼ ਜਮ੍ਹਾਂ ਕਰਾਓ ਜਾਂ ਇਲੈਕਸ਼ਨ ਇਹ ਨਾ ਕਰਾਓ, ਠੀਕ ਹੈ ਨਾ। ਜੇ ਹੁਣ ਉਹ ਵੀ ਮਾਨਯੋਗ Punjab and Haryana high court ਚੋਂ ਇਹਨਾਂ ਨੂੰ ਫਟਕਾਰ ਲੱਗੀ ਤਾਂ ਇਹਨਾਂ ਨੂੰ ਇਲੈਕਸ਼ਨ ਕਰਾਉਣਾ ਪਿਆ, ਨਹੀਂ ਇਲੈਕਸ਼ਨ ਹੀ ਨਹੀਂ ਹੋਣਾ ਸੀਗਾ।
ਪਰ ਸ਼੍ਰੋਮਣੀ ਅਕਾਲੀ ਦਲ ਦੀ ਕਿਉਂ ਵੀਡੀਓ ਆ ਰਹੀਆਂ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ? ਕਾਂਗਰਸ ਵਾਲੇ ਨਹੀਂ ਕਹਿ ਰਹੇ ਇਸ ਤਰੀਕੇ ਨਾਲ ਕਿ ਸਾਡੇ ਧੱਕਾ ਹੋ ਰਿਹਾ।
ਬਾਈ ਜੀ, ਜਿਹਦੀਆਂ ਲੱਤਾਂ 'ਚ ਜਾਨ ਹੁੰਦੀ ਹੈ ਨਾ ਉਹਨੂੰ ਹੀ ਪੈਂਦੇ ਆ ਸਾਰੇ। ਜਿਹਦੇ ਪਹਿਲਾਂ ਹੀ ਲੱਤਾਂ 'ਚ ਜਾਨ ਨਹੀਂ ਉਹਦੇ ਪਿੱਛੇ ਕੀ ਪੈਣਗੇ? ਹੁਣ ਕਾਂਗਰਸ ਦਾ ਤਾਂ ਇਹੀ ਨਹੀਂ ਪਤਾ ਵੀ ਲੀਡਰ ਕੌਣ ਹੈ, ਲੀਡਰਲੈਸ ਪਾਰਟੀ ਹੋ ਗਈ ਉਹ। ਸਾਡਾ ਪਤਾ ਵੀ ਸਰ ਸੁਖਬੀਰ ਸਿੰਘ ਬਾਦਲ ਸਾਡੇ ਲੀਡਰ ਹੈ ਔਰ ਉਹ ਪੰਜਾਬ ਦਾ ਭਵਿੱਖ ਹੈ ਔਰ ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀ ਆ।
ਤੁਹਾਡਾ ਗਠਜੋੜ ਵੀ ਦੱਸਿਆ ਜਾ ਰਿਹਾ ਬੀਜੇਪੀ ਨਾਲ ਹੋ ਰਿਹਾ, ਮੇਰੇ ਖਿਆਲ ਇਹ ਬਲਾਕ ਸੰਮਤੀ ਚੋਣਾਂ ਅੱਜ ਦੇ ਚੋਣਾਂ ਮਿਲ ਕੇ ਲੜ ਰਹੇ ਹੋ ਤੁਸੀਂ?
ਦੇਖੋ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪੇ ਤਕੜਾ ਹੋ ਰਿਹਾ ਦਿਨ ਪ੍ਰਤੀ ਦਿਨ, ਸਾਨੂੰ ਲੋੜ ਹੀ ਨਹੀਂ ਕਿਸੇ ਪਾਰਟੀ ਦੀ। ਬਾਕੀ ਇਹ ਸਮਝੌਤਿਆਂ ਦੇ ਸਮਝੌਤੇ ਸ਼ੁਰੂ ਤੋਂ ਹੁੰਦੇ ਆਏ ਆ, ਪਰ ਇਹ ਜਿਹੜਾ ਪੰਜਾਬ ਨਾਲ ਖੜੇਗਾ, ਪੰਜਾਬ ਦੀ ਗੱਲ ਕਰੇਗਾ, ਪੰਜਾਬੀਆਂ ਨਾਲ ਖੜੇਗਾ, ਉਹਦੇ ਨਾਲ ਗੱਠਜੋੜ ਹੋਊਗਾ। ਨਹੀਂ ਸਾਡੇ ਅਸੀਂ ਸਾਡੀਆਂ ਕੋਈ ਬਾਹਾਂ ਨਹੀਂ ਆਕੜੀ ਵੀ ਆ ਕਿ ਅਸੀਂ ਮਰ ਚੱਲੇ ਆ ਕਿਸੇ ਬਿਨਾਂ। ਪਰ ਇਹ ਹੈ ਵੀ ਹਾਂ, ਜੇ ਕੋਈ ਪੰਜਾਬ ਲਈ ਸੁਹਿਰਦ ਹੋਏਗਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇਗਾ, ਪੰਜਾਬ ਦੇ ਮੁੱਦਿਆਂ ਤੇ ਸਹਿਮਤੀ ਕਰੇਗਾ, ਉਹ ਹੋ ਵੀ ਸਕਦਾ ਉਹਦੇ ਨਾਲ।
ਖੇੜਾ ਸਾਹਿਬ, ਤਰਨਤਾਰਨ ਦੇ ਵਿੱਚ ਹੀ ਰੌਲਾ ਪਿਆ ਸੀ, ਕਹਿੰਦੇ ਅਕਾਲੀ ਦਲ ਤਾਂ ਗੈਂਗਸਟਰਾਂ ਨੂੰ ਦਿੰਦਾ ਟਿਕਟਾਂ, ਕਿ ਗੈਂਗਸਟਰ ਨੂੰ ਦੇਤੀ, ਉੱਥੇ ਜਾ ਕੇ ਦਬਕਿਆਂ ਨਾਲ, ਧੱਕੇ ਨਾਲ ਪਿੰਡਾਂ ਦੇ ਵਿੱਚ ਬੂਥਾਂ ਦੇ ਉੱਤੇ ਕਬਜ਼ਾ ਕਰ ਲਿਆ, ਤਾਂ ਕਰਕੇ ਥੋੜਾ ਗਰੋਥ ਵੱਧ ਗਿਆ ਇਹਨਾਂ ਦਾ ਵੋਟਾਂ ਦਾ, ਨਹੀਂ ਤਾਂ ਕਹਿੰਦਾ ਉਹਨਾਂ ਨਾਲ ਵੀ ਜ਼ੀਰੋ ਹੋ ਜਾਣਾ ਸੀ।
ਮਤਲਬ ਕਿ ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਹੁਣ ਗੈਂਗਸਟਰਾਂ ਨੂੰ ਲੋਕੀ ਜ਼ਿਆਦਾ ਪਸੰਦ ਕਰਦੇ ਆ। ਇਹ ਜਿਹੜਾ ਗੁੰਮਰਾਹਕੁਨ ਪ੍ਰਚਾਰ ਆ, ਝੂਠ ਬੋਲ ਕੇ ਇਹਨਾਂ ਨੇ ਦੋ ਹਜ਼ਾਰ ਬਾਈ ਸਰਕਾਰ ਬਣਾ ਲਈ, ਪਰ ਹੁਣ ਲੋਕ, ਪੰਜਾਬ ਦੇ ਲੋਕ ਬੜੇ ਸਿਆਣੇ ਆ ਤੇ ਬੜੇ ਅਣਖੀ ਆ। ਇਹਨਾਂ ਦੀ ਹਰ ਇੱਕ ਗੱਲ ਦਾ ਇਹਨਾਂ ਤੋਂ ਜਵਾਬ ਵੀ ਲੈਣਗੇ ਤੇ ਇਹਨਾਂ ਨੂੰ ਕਚਹਿਰੀ 'ਚ, ਲੋਕਾਂ ਦੀ ਕਚਹਿਰੀ 'ਚ ਆ ਕੇ ਖੜਾ ਵੀ ਹੋਣਾ ਪਊਗਾ। ਇਹ ਜਿਹੜੀਆਂ ਗੱਲਾਂ ਬਹਾਨੇਬਾਜ਼ੀ ਹੈ ਨਾ, ਇਹਨਾਂ ਗੱਲ ਹੁਣ ਡੰਗ ਨਹੀਂ ਟੱਪਣਾ। ਜੇ ਤਰਨਤਾਰਨ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਸਹਿਯੋਗ ਤੇ ਇੰਨਾ ਮਤਦਾਨ ਕਰਿਆ ਨਾ, ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਹਿਤੈਸ਼ੀ, ਸੁਹਿਰਦ ਸੋਚ, ਵਿਜ਼ਨਰੀ ਲੀਡਰ ਹੋਣ ਦੇ ਨਾਤੇ ਕਰਿਆ।
ਪੰਜਾਬ ਦੀ ਹਵਾ ਕੀ ਕਹਿ ਰਹੀ ਹੈ ਬਲਾਕ ਸੰਮਤੀ ਜ਼ਿਲ੍ਹਾ ਵਿੱਚ ਚੋਣਾਂ ਨੂੰ ਲੈ ਕੇ? ਕਿੰਨੇ ਕੁ ਲੋਕ ਉਤਸ਼ਾਹ ਨੇ ਜਾਂ ਫਿਰ ਕਿਤੇ ਨਾ ਕਿਤੇ ਸਾਇਲੈਂਟ ਹੈ ਵੋਟ ਇਸ ਵਾਰੀ, ਕਿ ਪਤਾ ਨਹੀਂ ਲੱਗ ਰਿਹਾ ਕਿਹਨੂੰ ਪਾਣੀ ਲੋਕਾਂ ਨੂੰ?
ਨਹੀਂ, ਬਿਲਕੁਲ ਸਾਇਲੈਂਟ ਨਹੀਂ। ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਤੇ ਵੀ ਕੋਈ ਨਾ ਕੋਈ ਇਲੈਕਸ਼ਨ ਆਵੇ ਵੀ ਜਿਹੜੀ ਇਹ ਸਰਕਾਰ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ, ਇਹਨਾਂ ਦਾ ਹਿਸਾਬ ਕਿਤਾਬ ਬਰਾਬਰ ਕਰਿਆ ਜਾਵੇ। ਜਿਹੜੀ ਇਹ ਗੱਲ ਕਹਿੰਦੇ ਨੇ ਵੀ ਵਿਕਾਸ ਕਰਿਆ, ਕੰਮ ਬੋਲਦਾ, ਹੁਣ ਲੋਕ ਦੱਸਣਗੇ। ਖਾਸ ਕਰਕੇ ਸਾਡਾ ਹਲਕਾ ਖਰੜ ਤਾਂ ਬੜੇ ਟਾਈਮ ਤੋਂ ਇੰਤਜ਼ਾਰ ਕਰ ਰਿਹਾ ਵੀ ਇਲੈਕਸ਼ਨ ਹੋਵੇ ਤੇ ਇਹ ਵੋਟਾਂ ਮੰਗਣ ਲਈ ਪਿੰਡਾਂ ਵਿੱਚ ਆਉਣ। ਜੋ ਇਹਨਾਂ ਨੇ ਵਿਕਾਸ ਕਰਿਆ, ਫਿਰ ਲੋਕ ਇਹਨਾਂ ਨੂੰ ਦੱਸਣਗੇ ਵੀ ਇਹਨਾਂ ਨੇ ਵਿਕਾਸ ਕਿਆ ਕਰਿਆ ਤੇ ਲੁੱਟ ਖਸੁੱਟ ਕਿਆ ਕਰੀ ਆ। ਲੋਕ ਵੋਟਾਂ ਹੀ ਜਵਾਬ ਦੇਣਗੇ।
ਸਾਰੇ ਉਮੀਦਵਾਰ ਹੋ ਗਏ ਤੁਹਾਡੇ?
ਬਿਲਕੁਲ ਜੀ, ਬਿਲਕੁਲ। ਉਮੀਦਵਾਰ ਤਾਂ ਗੁਰੂ ਸਾਹਿਬ ਦੀ ਕਿਰਪਾ ਹੈ ਵੀ ਲੋਕਾਂ ਦਾ ਇੰਨਾ ਕੁ ਸਹਿਯੋਗ ਮਿਲ ਰਿਹਾ ਵੀ ਸਾਨੂੰ ਕੁਝ ਸੀਟਾਂ ਤੇ ਤਾਂ ਸੀਨੀਅਰ ਲੀਡਰਸ਼ਿਪ ਨੂੰ ਬਹਿ ਕੇ ਫੈਸਲਾ ਕਰਨਾ ਪਿਆ ਵੀ ਕਿਹਨੂੰ ਟਿਕਟ ਦਈਏ। ਦੋ ਦੋ ਉਮੀਦਵਾਰ ਵੀ ਸੀਗੇ, ਤਿੰਨ ਤਿੰਨ ਵੀ ਸੀਗੇ, ਪਰ ਪਾਰਟੀ ਦੀ ਪੂਰੀ ਚੜ੍ਹਦੀ ਕਲਾ ਹੈ, ਲੋਕਾਂ ਵੱਲੋਂ ਭਰਪੂਰ ਸਹਿਯੋਗ ਆ, ਸਾਡਾ ਵਰਕਰ ਪੂਰਾ ਜੋਸ਼ ਵਿੱਚ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ, ਦੂਜੇ ਪਾਸੇ ਨੂੰ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਸਰਕਾਰ ਅਗਰ ਡਰਦੀ ਹੈ ਤਾਂ ਸੁਖਬੀਰ ਬਾਦਲ ਤੋਂ ਡਰ ਰਹੀ ਹੈ, ਕਿ ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੀ ਲੋਕਾਂ ਨਾਲ ਜੁੜੀ ਹੋਈ ਪਾਰਟੀ ਹੈ, ਜਿਸ ਨੂੰ ਲੈ ਕੇ ਲਗਾਤਾਰ ਅਕਾਲੀ ਦਲ ਦੀ ਵੋਟ ਵਧ ਰਹੀ ਹੈ, ਤਾਂ ਕਰਕੇ ਹੀ ਆਮ ਆਦਮੀ ਪਾਰਟੀ ਸਾਡੇ ਵਰਕਰਾਂ ਨਾਲ ਇਹਨਾਂ ਨੂੰ ਦੱਸਿਆ ਗਿਆ ਧੱਕਾ ਕਰ ਰਹੀ ਹੈ। ਕਿ ਕੱਲ੍ਹ ਦੀਆਂ ਵੀਡੀਓ ਲਗਾਤਾਰ ਵਾਇਰਲ ਹੋ ਰਹੀਆਂ ਨੇ, ਸੁਖਬੀਰ ਬਾਦਲ ਵੱਲੋਂ ਰਿਕਾਰਡਿੰਗ ਚਲਾ ਦਿੱਤੀ ਹੈ, ਤਾਂ ਉਸ ਨੂੰ ਲੈ ਕੇ ਕਾਫੀ ਜਿਹੜੀਆਂ ਹੁਣ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਸ ਤਰੀਕੇ ਨਾਲ ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਰਿਜ਼ਲਟ ਕੁਝ ਵੱਖਰੇ ਹੀ ਵੇਖਣ ਨੂੰ ਮਿਲਣਗੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।